ਮੈਂ ਅੱਜ ਆਪਣੇ ਜਨਨਾਇਕ ਡੱਲੇਵਾਰ ਸਾਹਿਬ ਕੋਲ ਜਿਹੜੇ ਕਿ ਮਨਨ ਮਰਤ ਤੇ ਬੈਠੇ ਆ ਉਹਨਾਂ ਕੋਲ ਆਇਆ ਇਹਨਾਂ ਦੀ ਸਿਹਤ ਬੜੀ ਦਾ ਸਾਜ ਹੈ ਉਹਦੀ ਮੈਂ ਹਾਲਾਤ ਪੁੱਛਣ ਆਇਆ ਤੇ ਨਾਲ ਜਿਹੜੀ ਕਮੇਟੀ ਐਗਰੀਕਲਚਰ ਫੂਡ ਪ੍ਰੋਸੈਸਿੰਗ ਐਨੀਮਲ ਹਸਬੰਡਰੀ ਦੀ ਸਟੈਂਡਿੰਗ ਪਾਰਲੀਮੈਂਟਰੀ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਐ ਤੇ ਮੈਂਬਰ ਐ ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ ਜਿਦੇ ਵਿੱਚ ਖਾਸ ਤੌਰ ਤੇ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਪਰਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਨ ਦੀ ਸਪਰਸ਼ ਕੀਤੀ ਗਈ ਹੈ ਹੋਰ ਵੀ ਸਪਰਸ਼ਾਂ ਪਰ ਇਹ ਜਿਹੜੀਆਂ ਮੇਨ ਸਪਰਸ਼ਾਂ ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣਾ ਆ ਤੇ ਉਹਨਾਂ ਨੂੰ ਸੌਂਪੀ ਹੈ ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ ਤੁਹਾਡੀ ਸਿਹਤ ਜਿਆਦਾ ਜ਼ਰੂਰੀ ਹੈ ਸਾਨੂੰ ਤੁਹਾਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ ਇਹ ਸੰਘਰਸ਼ ਜੇ ਲੰਬਾ ਚੱਲਣਾ ਕੇਂਦਰ ਸਰਕਾਰ ਦੀ ਨੀਤ ਮਾੜੀ ਐ ਸਰਕਾਰਾਂ ਦੀ ਨੀਤ ਮਾੜੀ ਐ ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਐ ਸੰਘਰਸ਼ ਨੂੰ ਹੋਰ ਰੂਪ ਵੀ ਦਿੱਤਾ ਜਾ ਸਕਦਾ ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੂਪ ਦਿਓ ਕੋਈ ਕਾ ਕੇ ਐਸੀ ਥਰ ਸਾਨੂੰ ਤੁਹਾਡੀ ਲੋੜ ਐ ਕੌਮ ਨੂੰ ਲੋੜ ਐ ਪੰਜਾਬ ਨੂੰ ਲੋੜ ਐ ਦੇਸ਼ ਨੂੰ ਲੋੜ ਐ ਕਿਸਾਨੀ ਨੂੰ ਲੋੜ ਐ ਧੰਨਵਾਦ